ਹੋ ਇੱਕ ਵਾਰ ਸਾਈਂ ਦਾ ਬਣ ਤੇ ਸਹੀ, ਬਾਬੇ ਬੁੱਢਣ ਸ਼ਾਹ ਜੀ ਦਾ ਬਣ ਤੇ ਸਹੀ, ਮੂੰਹੋਂ ਮੰਗੀਆਂ ਮੁਰਾਦਾਂ ਪਾਵੇਂਗਾ।
ਇੱਕ ਵਾਰ ਸਾਈਂ ਦਾ ਬਣ ਤੇ ਸਹੀ, ਮੂੰਹੋਂ ਮੰਗੀਆਂ ਮੁਰਾਦਾਂ ਪਾਵੇਂਗਾ।
ਇੱਕ ਵਾਰ ਸਾਈਂ ਦਾ ਬਣ ਤੇ ਸਹੀ, ਮੂੰਹੋਂ ਮੰਗੀਆਂ ਮੁਰਾਦਾਂ ਪਾਵੇਂਗਾ।
ਇੱਕ ਵਾਰ ਸਾਈਂ ਦਾ ਬਣ ਤੇ ਸਹੀ, ਮੂੰਹੋਂ ਮੰਗੀਆਂ ਮੁਰਾਦਾਂ ਪਾਵੇਂਗਾ।
ਜੇ ਰਹਿਮਤ ਹੋਗੀ ਤੇਰੇ ਤੇ, ਹੋ ਜੇ ਰਹਿਮਤ ਹੋਗੀ ਤੇਰੇ ਤੇ, ਥਾਂ ਥਾਂ ਤੇ ਨਵਾਜ਼ਿਆ ਜਾਵੇਂਗਾ।
ਇੱਕ ਵਾਰ ਸਾਈਂ ਦਾ ਬਣ ਤੇ ਸਹੀ, ਮੂੰਹੋਂ ਮੰਗੀਆਂ ਮੁਰਾਦਾਂ ਪਾਵੇਂਗਾ।
ਬਾਬੇ ਬੁੱਢਣ ਸ਼ਾਹ ਜੀ ਦਾ।
ਮੀਆਂ ਸੁਲਤਾਨ ਅਲੀ ਜੀ ਕਾ।
ਬੋਲ ਸਾਚੇ ਦਰਬਾਰ ਕੀ ਜੈ।
ਮੀਆਂ ਸੁਲਤਾਨ ਅਲੀ ਜੀ ਦੇ ਰੌਜ਼ੇ ਤੇ ਪਿੰਡ ਦਿਹਾਣਾ, ਜ਼ਿਲ੍ਹਾ ਹੁਸ਼ਿਆਰਪੁਰ ਵਿੱਚ ਹਰ ਇੱਕ ਸਾਲ ਦੀ ਤਰ੍ਹਾਂ 5 ਤੇ 6 ਹਾੜ, ਜੋ ਲਗਭਗ 19 ਤੇ 20 ਜੂਨ ਨੂੰ ਪੈਂਦਾ ਹੈ, ਬੜੇ ਧੂਮ-ਧਾਮ ਦੇ ਨਾਲ ਸਾਲਾਨਾ ਉਰਸ ਜੋ ਹੈ ਉਹ ਮਨਾਇਆ ਜਾਂਦਾ ਹੈ, ਜਿਸ ਵਿੱਚ ਨਕਾਲ ਤੇ ਕਵਾਲ ਆਪਣੇ ਬੁਲਾਏ ਜਾਂਦੇ ਹਨ ਤੇ ਉਹ ਆਪਣੇ ਜਿਹੜੀ ਬਾਬਾ ਜੀ ਨੂੰ ਖੁਸ਼ ਕਰਨ ਲਈ ਕਵਾਲੀਆਂ ਤੇ ਮਤਲਬ ਨਕਾਲਾਂ ਦੇ ਨਾਲ ਸੰਗਤ ਨੂੰ ਉਹਨਾਂ ਦੇ ਨਾਲ ਜੋੜਦੇ ਹਨ ਤੇ ਆਪਣਾ ਜੀਵਨ ਸਫਲਾ ਕਰਨ ਲਈ ਸੰਗਤਾਂ ਨੂੰ ਇੱਕ ਨਿਰਦੇਸ਼ ਤੇ ਦਿਸ਼ਾ ਦਿੰਦੇ ਹਨ। ਜੈਕਾਰਾ ਮੀਆਂ ਸੁਲਤਾਨ ਅਲੀ ਜੀ ਕਾ।
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਮੀਆਂ ਸੁਲਤਾਨ ਅਲੀ ਜੀ ਕਾ।
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਮੀਆਂ ਸੁਲਤਾਨ ਅਲੀ ਜੀ ਕਾ। ਬੋਲ ਸਾਚੇ ਦਰਬਾਰ ਕੀ ਜੈ।